ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਸਿਆਲੀ ਮੱਕੀ ਦੀ, ਜਿਹੜੀ ਆਪਾਂ ਮੱਕੀ ਜਨਵਰੀ ਪੱਚੀ ਤੋਂ ਬਾਅਦ ਚ ਲਾਉਣੀ ਸ਼ੁਰੂ ਕਰ ਦਿੰਨੇ ਆ, ਫਰਵਰੀ ਲਾਉਨੇ ਆ, ਮਾਰਚ 'ਚ ਵੀ ਲਾਉਨੇ ਆ, ਇਹਨੂੰ ਆਪਾਂ ਸਿਆਲੀ ਮੱਕੂ ਕਹਿੰਦੇ ਆ। ਇਸ ਮੱਕੀ ਦੀ ਗੱਲ ਕਰਾਂਗੇ। ਸਾਡਾ ਮਾਝਾ ਏਰੀਆ, ਅੰਮ੍ਰਿਤਸਰ ਡਿਸਟ੍ਰਿਕਟ ਹੈ, ਕਪੂਰਥਲਾ ਬਹੁਤ ਮੱਕੀ ਲੱਗਦੀ ਹੈ, ਜਗਰਾਉਂ ਬਹੁਤ ਮੱਕੀ ਲੱਗਦੀ ਹੈ, ਨਵਾਂ ਸ਼ਹਿਰ, ਰੋਪੜ, ਹੁਸ਼ਿਆਰਪੁਰ ਸਾਈਡ ਬਹੁਤ ਮੱਕੀ ਲੱਗਦੀ ਹੈ। ਸੋ ਹੁਣ ਤੱਕ ਦੇ ਡਾਟਿਆਂ ਅਨੁਸਾਰ ਪੰਜਾਬ ਦੇ ਵਿੱਚ ਪਿਛਲੇ ਸਾਲ ਨਾਲੋਂ ਇਸ ਵਾਰ ਪੰਦਰਾਂ ਤੋਂ ਵੀਹ ਪਰਸੈਂਟ ਮੱਕੀ ਘਟੇਗੀ। ਸਾਡੇ ਮਾਝੇ ਏਰੀਏ ਦੇ ਵਿੱਚ, ਨੇੜਲੇ ਡਿਸਟ੍ਰਿਕਟ ਕਪੂਰਥਲੇ ਦੇ ਵਿੱਚ, ਮਾਝੇ ਦੇ ਵਿੱਚ ਜਿਨ੍ਹਾਂ ਨੇ ਗੇਤੇ ਆਲੂ ਪੱਟੇ ਐ, ਮਟਰ ਤੋੜੇ ਐ, ਅੱਜ ਤੱਕ ਵੀ ਲੋਕ ਕਣਕਾਂ ਬੀਜੀ ਗਏ ਆ। ਪਰ ਜਿਹੜਾ ਕਪੂਰਥਲਾ ਏਰੀਆ ਹੈ, ਉੱਥੇ ਲੋਕਾਂ ਨੇ ਗੋਭੀ ਸੀ, ਗਾਜਰ ਸੀ, ਜਿਨ੍ਹਾਂ ਨੇ ਥੋੜ੍ਹੇ ਬਹੁਤੇ ਆਲੂ ਪੱਟੇ, ਕਿਉਂਕਿ ਆਲੂ ਮੰਦਾ ਹੈ। ਜਿੱਥੇ ਜਿੱਥੇ ਆਲੂ ਹੈਗੇ ਉਹ ਤਕਰੀਬਨ ਕਈਆਂ ਦੇ ਹਾਲੇ ਸਾਰੇ ਸਾਰੇ ਪੱਟਣ ਵਾਲੇ ਆ। ਜਲੰਧਰ ਏਰੀਆ ਉਹ ਸੀਡ ਲਈ ਜ਼ਿਆਦਾ ਪ੍ਰਚਲਿਤ ਹੈ, ਉੱਥੇ ਸੀਡ ਲਈ ਆਲੂ ਹੁੰਦੇ ਆ। ਸੋ ਕਿਸਾਨ ਦੋਸਤੋ, ਅੱਜ ਤਰੀਕ ਹੋ ਗਈ ਹੈ ਅੱਠ ਤੇ ਪੰਦਰਾਂ ਕੁ ਦਿਨ ਤੋਂ ਬਾਅਦ ਚ, ਤੇਈ ਪੱਚੀ ਤੋਂ ਬਾਅਦ ਚ ਮੌਸਮ ਵੇਖ ਕੇ ਆਪਣੇ ਖਿਲਾਰੇ ਦੇ ਹਿਸਾਬ ਨਾਲ ਜ਼ਿਮੀਂਦਾਰ ਆਪਣੇ ਖੇਤਾਂ ਦੇ ਵਿੱਚ ਮੱਕੀ ਕੇਰਨੀ ਸ਼ੁਰੂ ਕਰ ਦਿੰਦਾ ਹੈ। ਜੇ ਤੇ ਟੈਂਪਰੇਚਰ ਐਵਰੇਜ ਦਿਨ ਦਾ ਵੀਹ ਕੁ ਡਿਗਰੀ ਬਣਨਾ ਸ਼ੁਰੂ ਹੋ ਜੇ, ਫਿਰ ਜ਼ਿਮੀਂਦਾਰ ਮੱਕੀ ਕੇਰਨੀ ਸ਼ੁਰੂ ਕਰ ਦਿੰਦਾ ਵੀ ਚਲੋ ਇਹ ਇਹ ਮੇਰਾ ਕੁਰਾ ਮੈਂ ਕੇਰ ਦਿੰਦਾ, ਚਾਰ ਦਿਨ ਲੇਟ ਹੋਊਗਾ ਹੋਊਗਾ। ਫਿਰ ਜਿਵੇਂ ਜਿਵੇਂ ਅੱਗੇ ਵਧਦੇ ਆਪਣੇ ਖੇਤੀ ਦੇ ਹਿਸਾਬ ਨਾਲ ਲੰਮਾ ਪੈਂਡਾ ਤੈਅ ਜਿਨ੍ਹਾਂ ਨੇ ਕਰਨਾ, ਉਹ ਮੱਕੀ ਕੇਰਨੀ ਸ਼ੁਰੂ ਕਰ ਦਿੰਦੇ ਆ। ਸੋ ਕਿਸਾਨ ਦੋਸਤੋ, ਇਸ ਵਾਰ ਜਿਹੜੀ ਤੁਸੀਂ ਮੱਕੀ ਲਾਉਣੀ ਹੈ, ਪਿਛਲੇ ਸਾਲਾਂ ਦੇ ਡਾਟਿਆਂ ਦੇ ਆਧਾਰ ਤੇ, ਪਿਛਲੇ ਸਾਲ ਮੱਕੀ ਦੀ ਸ਼ਾਰਟੇਜ ਸੀ ਤੇ ਲੋਕਾਂ ਨੇ ਜਿਹੜੇ ਮੇਜਰ ਵੱਡੀਆਂ ਕੰਪਨੀਆਂ ਦੇ ਜ਼ਿਆਦਾ ਪ੍ਰਚਲਿਤ ਬੀਜ ਆ, ਉਹਨਾਂ ਤੋਂ ਇਲਾਵਾ ਹੋਰਨਾਂ ਕੰਪਨੀਆਂ ਦੇ ਬੀਜ ਵੀ ਬਹੁਤ ਟਰਾਈ ਕੀਤੇ ਸੀ, ਪਰ ਬਹੁਤੇ ਏਰੀਆ ਦੇ ਵਿੱਚ ਉਹਨਾਂ ਕਿਸਾਨ ਭਰਾਵਾਂ ਦੇ ਹੱਥ 'ਚ ਜ਼ਿਆਦਾ ਨਿਰਾਸ਼ਾ ਹੀ ਲੱਗੀ ਸੀ, ਜਿਨ੍ਹਾਂ ਨੇ ਮਤਲਬ ਤੀਸਰੀ, ਚੌਥੀ, ਪੰਜਵੀਂ ਲਾਈਨ ਦੇ ਬੀਆਂ ਨੂੰ ਆਪਣੇ ਖੇਤਾਂ ਦੇ ਵਿੱਚ ਕੇਰ ਲਿਆ ਸੀ। ਸੋ ਕਿਸਾਨ ਭਰਾ ਪੁੱਛਦੇ ਆ, ਬਲ ਸਾਹਿਬ ਤੁਸੀਂ ਦੱਸੋ ਅਸੀਂ ਕਿਹੜਾ ਬੀ ਲਾਈਏ? ਦੇਖੋ ਭਰਾਓ, ਮੈਂ ਕਿਸੇ ਕੰਪਨੀ ਦੇ ਫੇਵਰ 'ਚ ਨਹੀਂ, ਮੈਂ ਕਿਸੇ ਕੰਪਨੀ ਦੇ ਵਿਰੋਧ 'ਚ ਨਹੀਂ। ਮੈਂ ਜਿਹੜੀ ਗੱਲ ਤੁਹਾਡੇ ਤੱਕ ਪਹੁੰਚਾਉਣੀ ਹੈ, ਉਹ ਫਾਰਮਰ ਦੇ ਡਾਟਿਆਂ ਦੇ ਆਧਾਰ ਤੇ ਹੀ ਪਹੁੰਚਾਉਣੀ ਹੈ ਵੀ ਜੋ ਫਾਰਮਰਾਂ ਦਾ ਪਿਛਲੇ ਤਿੰਨ ਸਾਲ ਦਾ ਰਿਕਾਰਡ ਆ ਦਾਣੇ ਦੇ ਵਿੱਚ, silage ਦੇ ਵਿੱਚ, ਉਹਦੇ ਆਧਾਰ ਤੇ ਮੈਂ ਪੋਜ਼ਿਟਿਵਿਟੀ ਤੁਹਾਡੇ ਅਗਾੜੀ ਪਰੋਸਣੀ ਹੈ। ਜਿਹੜੀਆਂ ਨੈਗੇਟਿਵ ਚੀਜ਼ਾਂ ਉਹਨੂੰ ਮੈਂ ਪਛਾਂ ਖਿੱਚ ਕੇ ਲੈ ਜਾਣਾ, ਕਿਉਂਕਿ ਨੈਗੇਟਿਵ ਚੀਜ਼ਾਂ ਜ਼ਿੰਦਗੀ ਨੂੰ ਪਿੱਛੇ ਖਿੱਚਦੀਆਂ ਤੇ ਪੋਜ਼ਿਟਿਵਿਟੀ ਵਾਲਾ ਮਾਈਂਡ ਜ਼ਿੰਦਗੀ ਨੂੰ ਅੱਗੇ ਲੈ ਕੇ ਜਾਂਦਾ। ਸੋ ਕਿਸਾਨ ਦੋਸਤੋ, ਜਿਨ੍ਹਾਂ ਨੇ silage ਲਈ ਮੱਕੀ ਲਾਉਣੀ ਆ ਗੇਤੇ ਦੇ ਵਿੱਚ, ਉਹ ਅਠਾਰਾਂ ਨੱਬੇ ਸਭ ਤੋਂ ਫਸਟ ਪ੍ਰੈਫਰੈਂਸ ਦੇ ਵਿੱਚ ਬਾਨਵੇਂ ਜ਼ੀਰੋ ਅੱਠ, ਕਿਉਂਕਿ ਲੰਮੀ ਆ ਵੈਰਾਈਟੀ ਬਾਨਵੇਂ ਜ਼ੀਰੋ ਅੱਠ, ਗੇਤੀ ਲਾ ਲੋਗੇ silage ਦੇ ਵਿੱਚ, ਇਹ ਵੀ ਚੰਗੀ ਜੇ। ਅਠਾਰਾਂ ਨੱਬੇ ਦਾ ਸਾਡੇ ਕੋਲ ਇੱਕ ਫਾਰਮਰ ਹੈ ਹੇਅਰ ਟਰੇਡਿੰਗ ਕੰਪਨੀ ਤੋਂ ਬਾਈ ਸਾਡਾ, ਉਹਨਾਂ ਨੇ ਮੈਨੂੰ ਕਿਹਾ ਵੀ ਮੇਰੀ ਇਹ ਦੋ ਸੌ ਨੱਬੇ ਕੁਇੰਟਲ ਦੀ ਐਵਰੇਜ ਵੀ ਆਈ ਹੈ। ਇੱਕ ਮੇਰੇ ਕੋਲ ਸਾਢੇ ਪੰਜ ਕਿੱਲੇ ਦਾ ਕੁਰਾ ਸੀ, ਦੋ ਸੌ ਨੱਬੇ ਕੁਇੰਟਲ ਦੀ ਮੇਰੀ ਅਠਾਰਾਂ ਨੱਬੇ ਦੀ ਐਵਰੇਜ ਵੀ ਆਈ ਹੈ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜੇ ਆਪਾਂ ਪਕਾਵੀਂ ਮੱਕੀ ਲਾਉਣੀ ਹੈ ਤੇ ਕਿਹੜੀ ਮੱਕੀ ਲਾਈਏ। ਸੋ ਕਿਸਾਨ ਦੋਸਤੋ, ਪਕਾਵੀਂ ਮੱਕੀ ਦੇ ਵਿੱਚ ਕਿਉਂਕਿ ਚਾਹੇ ਕੋਈ ਫਾਰਮਰ ਗਿੱਲੀ ਵਢਾਉਂਦਾ ਤੇ ਚਾਹੇ ਕੋਈ ਫਾਰਮਰ ਪੂਰਾ ਇੱਕ ਸੌ ਪੈਂਤੀ ਚਾਲੀ ਦਿਨ ਦੇ ਕੇ ਮੱਕੀ ਸੁਕਾ ਕੇ ਵਢਾਉਂਦਾ ਹੈ, ਉਹਦੇ ਵਿੱਚ ਪਿਛਲੇ ਦੋ ਸਾਲ ਤੋਂ ਜਿਹੜੇ ਪਿਛਲੇ ਤਿੰਨ ਸਾਲ ਦੇ ਡਾਟੇ ਹੈ, ਅੱਜ ਤੋਂ ਤਿੰਨ ਸਾਲ ਪਹਿਲਾਂ ਤੇ ਅਠਾਰਾਂ ਨੜਿਨਵੇਂ ਦਾ ਝਾੜ ਸਭ ਨਾਲੋਂ ਜ਼ਿਆਦਾ ਸੀ। ਕੁਝ ਫਾਰਮਰ ਨੂੰ ਅਸੀਂ ਅਠਾਰਾਂ ਨੱਬੇ ਟਰਾਈ ਕਰਵਾਇਆ, ਚੰਗਾ ਲੱਗਾ। ਪਿਛਲੇ ਸਾਲ ਅਠਾਰਾਂ ਨੱਬੇ ਦਾ ਚੱਲਣ ਸਾਡੇ ਮਾਝੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਵਧਿਆ। ਕਾਰਨ ਕੀ ਹੈ? ਅਠਾਰਾਂ ਨੜਿਨਵੇਂ ਵੀ ਬਹੁਤ ਤਕੜੀ ਮੱਕੀ ਹੈ, ਬੜਾ ਜ਼ਿਆਦਾ ਝਾੜ ਹੈ। ਅਠਾਰਾਂ ਨੱਬੇ ਵੀ ਬਹੁਤ ਤਕੜੀ ਮੱਕੀ ਹੈ ਤੇ ਅਠਾਰਾਂ ਨੜਿਨਵੇਂ ਨਾਲੋਂ ਵੀ ਝਾੜ ਜ਼ਿਆਦਾ ਹੈ। ਦਿਨ ਕਿਸੇ ਖੇਤ ਦੇ ਵਿੱਚ ਬਰਾਬਰ ਪੱਕ ਜਾਂਦੀ ਹੈ, ਕਿਸੇ ਖੇਤ ਦੇ ਵਿੱਚ ਦੋ ਤੋਂ ਤਿੰਨ ਦਿਨ ਕਿਸੇ ਕੁਰੇ ਦੇ ਵਿੱਚ ਵੱਧ ਲੈ ਸਕਦੀ ਹੈ। ਅਠਾਰਾਂ ਨੱਬੇ ਮੱਕੀ ਦੀ ਪਹਿਲ ਰੱਖਿਓ। ਅਠਾਰਾਂ ਨੱਬੇ ਤੁਹਾਨੂੰ ਮਾਰਕੀਟ ਦੇ ਵਿੱਚ ਅਵੇਲੇਬਿਲਟੀ ਚੰਗੀ ਰਹਿਣੀ ਹੈ, ਉਹਦੀ ਪਹਿਲ ਰੱਖਿਓ। ਨਹੀਂ ਮਿਲਦੀ, ਅਠਾਰਾਂ ਨੜਿਨਵੇਂ ਵੀ ਪਾਕਵੀਂ ਦੇ ਵਿੱਚ ਓਕੇ ਮੱਕੀ ਹੈ, ਬਿਲਕੁਲ ਡਨ, ਵਧੀਆ ਪਰਫਾਰਮੈਂਸ ਹੈ। ਪਿਛਲੀ ਵਾਰ ਬਾਇਰ ਨੇ ਇੱਕ ਨਵੀਂ ਮੱਕੀ ਦਿੱਤੀ ਸੀ ਬਾਨਵੇਂ ਅਠਤਾਲੀ। ਬਾਨਵੇਂ ਅਠਤਾਲੀ ਵੀ ਚੰਗੀ ਮੱਕੀ ਹੈ, ਬਾਨਵੇਂ ਅਠਤਾਲੀ ਵੀ ਚੰਗੀ ਮੱਕੀ ਹੈ। ਕੁਛ ਫਾਰਮਰਾਂ ਨੇ ਲਾਈ ਸੀ, ਰਲੇ ਮਿਲੇ ਹੁੰਗਾਰੇ ਸੀ, ਪਰ ਫਿਰ ਵੀ ਆਲ ਰਾਊਂਡ ਵੇਖੀਏ ਤੇ ਇਸ ਵਾਰ ਵੀ ਫਾਰਮਰ ਵਿੱਚ ਵਿੱਚ ਉਹਨੂੰ ਮੰਗ ਰਿਹਾ ਵਾ ਪਰਫਾਰਮੈਂਸ ਦੇ ਆਧਾਰ ਤੇ ਵੀ ਸਾਰੇ ਹੀ ਮਤਲਬ ਆਂਡੇ ਇੱਕੋ ਤਰ੍ਹਾਂ ਦੇ ਇੱਕੇ ਟੋਕਰੇ 'ਚ ਆਪਾਂ ਨਹੀਂ ਰੱਖਣੇ। ਦੋਵੇਂ ਚੰਗੀਆਂ ਕੰਪਨੀਆਂ, ਇਹਨਾਂ ਦਾ ਬੀ ਵੱਡੇ ਲੈਵਲ ਤੇ ਤੁਹਾਨੂੰ ਮਾਰਕੀਟ ਦੇ ਵਿੱਚ ਮਿਲੇਗਾ, ਅਵੇਲੇਬਲ ਹੋਏਗਾ। ਜੇ ਮੰਨ ਲਓ ਤੁਹਾਨੂੰ ਲੱਗਦਾ ਵੀ ਇਹਨਾਂ ਦੀ ਕੋਈ ਸ਼ਾਰਟੇਜ ਆ ਜਾਂ ਤੁਹਾਨੂੰ ਨਹੀਂ ਪ੍ਰੋਵਾਈਡ ਹੋ ਰਿਹਾ, ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਇਹਨਾਂ ਕੰਪਨੀਆਂ ਦੇ ਡਿਸਟ੍ਰਿਕਟ ਵਾਈਜ਼ ਨੁਮਾਇੰਦਿਆਂ ਦੀ ਮੈਂ ਲਿਸਟ ਸੈਂਡ ਕਰ ਦੂੰਗਾ। ਤੁਸੀਂ ਉਹਨਾਂ ਨਾਲ ਫੋਨ ਤੇ ਗੱਲਬਾਤ ਕਰਕੇ ਵੀ ਵੀ ਕਿਹੜੇ ਏਰੀਏ 'ਚੋਂ ਕਿਹੜੀ ਦੁਕਾਨ ਤੋਂ ਤੁਹਾਨੂੰ ਇਹ ਬੀ ਮਿਲਣਾ ਹੈ, ਉਸ ਸੰਬੰਧ ਦੇ ਵਿੱਚ ਵੀ ਸਾਰਾ ਦੱਸ ਦਾਂਗੇ। ਜੇ ਇਹ ਵੀ ਨਹੀਂ ਮਿਲਦੀਆਂ ਤੇ ਇੱਕ ਨੂਜ਼ੀਵੀਡੋ ਦੀ ਤੇਰਾਂ ਅਠਾਹਠ ਮੱਕੀ ਹੈ। ਪਰ ਕਿਸਾਨ ਦੋਸਤੋ, ਜੇ ਇਹ ਫਸਟ ਆਪਸ਼ਨ ਤੁਹਾਨੂੰ ਮਿਲ ਜਾਣ ਤੇ ਉਹਨੂੰ ਤੁਸੀਂ ਥਰਡ ਰੱਖਿਓ, ਉਹ ਵੀ ਮੱਕੀ ਚੰਗੀ ਹੈ। ਜੇ ਇਹ ਨਹੀਂ ਮਿਲਦੇ ਤੇ ਉਹ ਵੀ ਮੱਕੀ ਚੰਗੀ ਹੈ, ਤੁਸੀਂ ਉਹਨੂੰ ਵੀ ਲਾ ਸਕਦੇ ਜੀ। ਉਸ ਤੋਂ ਇਲਾਵਾ ਬਹੁਤ ਸਾਰੀਆਂ ਕੰਪਨੀਆਂ ਮਾਰਕੀਟ ਦੇ ਵਿੱਚ ਬਹੁਤ ਸਾਰੇ ਸੀਡ ਵੇਚਦੀਆਂ, ਸਾਰੀਆਂ ਹੀ ਆਪਣੇ ਆਪਣੇ ਆਧਾਰ ਤੇ ਬੜੀਆਂ ਚੰਗੀਆਂ। ਤੁਸੀਂ ਪਿਛਲੇ ਸਾਲ ਦੇ ਤਿੰਨ ਤੋਂ ਚਾਰ ਸਾਲ ਦੇ ਡਾਟੇ ਲੈ ਕੇ ਆਪਣੇ ਏਰੀਏ ਦੇ ਵਿੱਚੋਂ ਜਾਂ ਆਪਣੇ ਹੀ ਡਾਟੇ ਚੱਕ ਕੇ ਕਿਹੜੇ ਕੁੜੇ 'ਚ ਕਿਹੜੀ ਮੱਕੀ ਲਾਈ ਸੀ, ਕਿੰਨਾ ਝਾੜ ਆਇਆ ਸੀ ਜਾਂ ਕਿੰਨਾ silage ਆਇਆ ਸੀ, ਉਸ ਆਧਾਰ ਤੇ ਜਾਂ ਆਪਣੇ ਨੇੜ ਦੇ ਫਾਰਮਰ ਜਿਹੜੇ ਮੱਕੀ ਦੀ ਖੇਤੀ ਕਰਦੇ ਉਹਨਾਂ ਨਾਲ ਸਲਾਹ ਕਰਕੇ ਵੀ ਤੇਰੀ ਕਿਹੜੀ ਮੱਕੀ ਸੀ, ਕਿਹੜਾ ਝਾੜ ਆਇਆ, ਤੁਸੀਂ ਐਂਡ ਇਹੀ ਕੱਢੋਗੇ ਵੀ ਅਠਾਰਾਂ ਨੱਬੇ ਬਹੁਤ ਜ਼ਿਆਦਾ ਵਧੀਆ ਮੱਕੀ ਹੈ, ਅਠਾਰਾਂ ਨੜਿਨਵੇਂ ਵਧੀਆ ਮੱਕੀ ਹੈ, ਬਾਨਵੇਂ ਜ਼ੀਰੋ ਅਠਤਾਲੀ ਵੀ ਵਧੀਆ ਮੱਕੀ ਹੈ ਤੇ ਹੌਲੀ ਹੌਲੀ ਵਧ ਰਹੀ ਹੈ। ਨਹੀਂ ਤਿੰਨੇ ਮਿਲਦੇ ਤੇ ਆਪਾਂ ਤੇਰਾਂ ਅਠਾਹਠ ਵੀ ਲਾ ਸਕਦੇ ਹਾਂ। ਇਸ ਤੋਂ ਇਲਾਵਾ ਮੇਰਾ ਮਨ ਨਹੀਂ ਕਰਦਾ ਮੈਂ ਹੋਰ ਕਿਸੇ ਮੱਕੀ ਨੂੰ ਪ੍ਰਮੋਟ ਕਰਾਂ। ਜਿਹੜੀ ਵੀ ਮੱਕੀ ਤੁਹਾਨੂੰ ਚੰਗੀ ਲੱਗਦੀ ਹੈ ਤੋਂ ਸਿਵਾਏ ਮੇਰੇ ਕਹਿਣ ਤੇ ਨਾ ਜਾਇਓ। ਜੇ ਤੁਹਾਡੇ ਖੇਤ ਦੇ ਵਿੱਚ, ਤੁਹਾਡੇ ਏਰੀਏ ਦੇ ਵਿੱਚ ਹੋਰ ਕਿਸੇ ਕੰਪਨੀ ਦਾ ਕੋਈ ਹੋਰ ਕੋਈ ਬ੍ਰਾਂਡ ਜ਼ਿਆਦਾ ਝਾੜ ਦਿੰਦਾ, ਤੁਸੀਂ ਉਹਨੂੰ ਵੀ ਆਪਣੇ ਆਧਾਰ ਤੇ ਲਾ ਸਕਦੇ ਜੇ। ਦੋ ਬੋਰੀਆਂ ਡੀਏਪੀ ਪਾਵਾਂਗੇ, ਇੱਕ ਬੋਰੀ ਲਾਉਣ ਵੇਲੇ ਪੋਟਾਸ਼ ਪਾਵਾਂਗੇ। ਬਹੁਤ ਸਾਰੇ ਕਿਸਾਨ ਭਰਾਵਾਂ ਨੂੰ ਮੈਂ ਕਹਿੰਦਾ ਵੀ ਚੌਵੀ ਬਾਏ ਅੱਠ ਤੇ ਲਾਇਓ, ਚੌਵੀ ਬੈੱਡ ਤੋਂ ਬੈੱਡ, ਅੱਠ ਸੀਡ ਤੋਂ ਸੀਡ। ਪਰ ਕਈ ਥਾਈਂ ਨੋਮੈਟਿਕ ਪਲੈਂਡਰ ਦੇ ਨਾਲ ਕਿਸਾਨ ਭਰਾਵਾਂ ਨੇ ਬਾਈ ਬਾਏ ਅੱਠ ਤੇ silage vali makki ਵੀ ਲਾਈ ਸੀ, ਉਹਨਾਂ ਦੇ ਝਾੜ ਪੌਣੇ ਤਿੰਨ ਸੌ ਤੋਂ ਲੈ ਕੇ ਤਿੰਨ ਸੌ ਕੁਇੰਟਲ ਨੂੰ ਵੀ silage ਦੇ ਵਿੱਚ ਟੱਚ ਕਰ ਗਏ ਸੀ। ਪਰ ਉਹ ਟਾਂਡਾ ਥੋੜਾ ਪਤਲਾ ਆਏਗਾ, ਹਨੇਰੀ ਆ ਗਈ ਤੇ ਫਿਰ ਉਹ ਡਿੱਗੇਗਾ, ਵੱਢਣ ਵੇਲੇ ਪਰੇਸ਼ਾਨੀ ਆਏਗੀ। ਤੁਸੀਂ ਚੌਵੀ ਬਾਏ ਅੱਠ ਨੂੰ ਹੀ ਜ਼ਿਆਦਾ ਜ਼ੋਰ ਦੇ ਕੇ ਲਾਇਓ, ਚੰਗੀ ਖੁਰਾਕ ਪਾਇਓ, ਜ਼ਿਆਦਾ ਝਾੜ ਲਿਓ, ਕਿਉਂਕਿ ਜੇ ਤੁਹਾਡੇ ਖੇਤ ਦੇ ਵਿੱਚੋਂ ਦਾਣੇ ਜ਼ਿਆਦੇ ਆਉਂਦੇ ਆ ਤੇ ਭਾਅ ਕਿਤੇ ਸੌ ਪੰਜਾਹ ਰੁਪਈਆ ਘੱਟ ਵੀ ਲੱਗ ਜਾਂਦਾ ਤੇ ਤੁਹਾਡੀ ਇਕਨੋਮਿਕਲੀ ਸਥਿਤੀ ਦਾਣੇ ਜ਼ਿਆਦੇ ਨਿਕਲੇ ਕਾਰਨ ਫਿਰ ਵੀ ਚੰਗੀ ਰਹੇਗੀ। ਮੱਕੀ ਦੇ ਸੰਬੰਧ ਦੇ ਵਿੱਚ ਪੂਰੇ ਇੱਕ ਹਫ਼ਤੇ ਬਾਅਦ ਸੈਕੰਡ ਵੀਡੀਓ ਤੁਹਾਨੂੰ ਫਿਰ ਪਾਵਾਂਗੇ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।